ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੁਸ਼ਿਆਰਪੁਰ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਵੱਖ-ਵੱਖ ਨੋਟੀਫਿਕੇਸ਼ਨ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ, ਜਿਸ ਦੇ ਵਿੱਚ ਪੀਅਨ, ਮਾਲੀ, ਸਵੀਪਰ ਤੇ ਪ੍ਰੋਸੈਸਰ ਸਰਵਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਵੀ। ਵੀਡੀਓ ਨੂੰ ਡਿਟੇਲ 'ਚ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਵੀਡੀਓ ਦੀ ਅੱਗੇ ਵੀਡੀਓ ਵਿੱਚ ਤੁਹਾਨੂੰ ਦੱਸਣ ਤੋਂ ਪਹਿਲਾਂ, ਉਹਦੇ ਵਿੱਚ ਕੁਆਲੀਫਿਕੇਸ਼ਨ ਤੇ ਕਿੰਨੀਆਂ ਵੈਕੈਂਸੀਆਂ ਰਹਿਣ ਵਾਲੀਆਂ, ਉਸ ਤੋਂ ਦੱਸਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਇੰਟਰਵਿਊ ਡੇਟ ਬਾਰੇ ਦੱਸ ਦਿੰਦੇ ਹਾਂ, ਤਾਂ ਕਿ ਕੈਂਡੀਡੇਟਸ ਫਿਰ ਵੀਡੀਓ ਪੂਰੀ ਦੇਖਦੇ ਨਹੀਂ, ਇਸ ਵਿੱਚੋਂ ਛੱਟ ਜਾਂਦੇ ਆ, ਫਿਰ ਆਪਾਂ ਪੁੱਛਦੇ ਰਹਿੰਦੇ ਵੀ ਇੰਟਰਵਿਊ ਡੇਟ ਕਦੋਂ ਹੈ ਜਾਂ ਕੀ ਹੈ। ਸਭ ਤੋਂ ਪਹਿਲਾਂ ਦੱਸ ਦਈਏ ਉਸ ਬਾਰੇ, ਪੀਅਨ ਦੀ ਵੈਕੈਂਸੀ ਬਾਰੇ ਜੀ। ਏ ਤੋਂ ਲੈ ਕੇ ਏ ਐਮ ਤੱਕ ਨਾਮ ਵਾਲਿਆਂ ਦੀ 2 4 ਨੂੰ, 2 ਅਪ੍ਰੈਲ ਨੂੰ ਇੰਟਰਵਿਊ ਹੈ। ਐਨ ਤੋਂ ਲੈ ਕੇ ਜ਼ੈਡ ਵਾਲੇ ਕੈਂਡੀਡੇਟਸ ਵਾਲੇ 3 ਅਪ੍ਰੈਲ ਨੂੰ ਇੰਟਰਵਿਊ ਹੈ। ਇੰਟਰਵਿਊ ਦਾ ਜਗ੍ਹਾ ਜੋ ਹੈਗੀ ਜੀ EMPLOYMENT exchange Hoshiarpur ਵਿਖੇ, ਠੀਕ ਹੈ ਜੀ। ਪੀਅਨ ਕੈਂਡੀਡੇਟਸ। ਮਾਲੀ ਕੈਂਡੀਡੇਟਸ ਵਾਸਤੇ ਜੋ ਅਪਲਾਈ ਕਰਨਗੇ, ਏ ਤੋਂ ਐਮ ਤੱਕ ਵਾਲੇ 4 ਅਪ੍ਰੈਲ ਨੂੰ, ਐਨ ਤੋਂ ਲੈ ਕੇ ਜ਼ੈਡ ਤੱਕ ਵਾਲੇ 5 ਅਪ੍ਰੈਲ ਨੂੰ EMPLOYMENT exchange Hoshiarpur ਵਿਖੇ ਆਪਣਾ ਇੰਟਰਵਿਊ ਟਾਈਮ ਤੇ ਪਹੁੰਚ ਜਾਣ। ਉਸ ਤੋਂ ਬਾਅਦ ਵੈਕੈਂਸੀ ਹੈ ਜੀ ਸਵੀਪਰ ਵਿੱਚ। ਸਵੀਪਰ ਵਾਸਤੇ ਏ ਤੋਂ ਲੈ ਕੇ ਜ਼ੈਡ ਵਾਲੇ ਕੈਂਡੀਡੇਟਸ 6 ਅਪ੍ਰੈਲ ਨੂੰ EMPLOYMENT exchange Hoshiarpur ਤੱਕ ਵਿਖੇ ਪਹੁੰਚ ਜਾਣ। ਪ੍ਰੋਸੈਸਰ ਸਰਵਰ ਵਾਸਤੇ ਜੀ ਏ ਤੋਂ ਲੈ ਕੇ ਐਮ ਤੱਕ ਵਾਲੇ ਕੈਂਡੀਡੇਟਸ 8 ਅਪ੍ਰੈਲ ਨੂੰ, ਐਨ ਤੋਂ ਲੈ ਕੇ ਜ਼ੈਡ ਤੱਕ ਵਾਲੇ ਕੈਂਡੀਡੇਟਸ 9 ਅਪ੍ਰੈਲ ਨੂੰ EMPLOYMENT exchange Hoshiarpur ਵਿਖੇ ਇੰਟਰਵਿਊ ਟਾਈਮਿੰਗ ਨਾਲ ਪਹੁੰਚ ਜਾਣ। ਤੇ ਇਹਨਾਂ ਵੈਕੈਂਸੀਆਂ ਵਾਸਤੇ ਜੋ ਅਪਲਾਈ ਕਰਨਾ ਜੀ, ਤੁਸੀਂ ਉਹਨੂੰ ਜੋ ਆਫਲਾਈਨ ਅਪਲਾਈ ਕਰਨਾ, ਉਹਦਾ ਇੱਕ ਫੋਰਮੈਟ ਬਣਵਾ ਕੇ ਤੁਸੀਂ ਕੈਪੀਟਲ ਲੈਟਰ ਵਿੱਚ ਬਾਹਰ ਤੁਸੀਂ ਉਸਦੇ ਲਿਖਣਾ application for the post of, ਜੋ ਪੋਸਟ ਵਾਸਤੇ ਤੁਸੀਂ ਭਰ ਰਹੇ ਹੋ, ਠੀਕ ਹੈ ਜੀ। ਤੇ ਇਸ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਹੈ ਜੀ 22 ਮਾਰਚ 2024, ਲਾਸਟ ਡੇਟ ਅਪਲਾਈ ਕਰਨ ਦੀ ਹੈ। ਤੇ ਆਪਣੇ ਪੂਰੇ ਡਾਕੂਮੈਂਟ ਸੈਲਫ ਅਟੈਸਟਡ ਕਰਕੇ, ਠੀਕ ਹੈ ਜੀ, ਆਪਣਾ ਐਕਸਪੀਰੀਅੰਸ ਵਗੈਰਾ ਜੋ ਵੀ ਹੈ, ਦੋ ਪਾਸਪੋਰਟ ਸਾਈਜ਼ ਫੋਟੋ, ਜਿਹਦੇ ਪਿਛਲੇ ਪਾਸੇ ਤੁਸੀਂ ਆਪਣੇ ਸਾਈਨ ਕਰਕੇ ਤੇ ਉੱਪਰ ਇੱਕ ਪਰਫੋਰਮਾ ਬਣਾ ਲੈਣਾ ਤੇ ਉਸ ਨੂੰ ਬਣਾ ਕੇ ਆਪਣੇ ਜੋ ਹੈ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੁਸ਼ਿਆਰਪੁਰ ਦੇ ਨਾਂ ਤੇ ਤੁਸੀਂ ਭੇਜ ਦੇਣਾ। ਹੁਣ ਗੱਲ ਕਰਦੇ ਹਾਂ ਜੀ ਆਪਾਂ ਵੈਕੈਂਸੀਆਂ ਬਾਰੇ। ਵੈਕੈਂਸੀਆਂ ਹਨ ਜੀ ਪੀਅਨ ਦੀਆਂ ਟੋਟਲ 15 ਵੈਕੈਂਸੀਆਂ, ਜਨਰਲ ਦੀਆਂ 7, ਐਸਸੀ ਐਮਬੀ ਦੀ 1, ਫਰੀਡਮ ਫਾਈਟਰ 1, ਐਕਸ ਸਰਵਿਸਮੈਨ ਐਸਸੀ ਦੀਆਂ 2, ਸਪੋਰਟਸਮੈਨ ਦੀ 1, ਬੈਕਵਰਡ ਕਲਾਸ 2 ਤੇ ਐਕਸ ਸਰਵਿਸਮੈਨ ਜਨਰਲ ਦੀ 1 ਵੈਕੈਂਸੀ ਹੈ ਜੀ। ਇਹ ਸਾਰੇ ਕੈਂਡੀਡੇਟਸ ਕੁਆਲੀਫਿਕੇਸ਼ਨ ਜੋ ਹੈ ਪੰਜਾਬੀ ਲੈਂਗੁਏਜ ਹੋਣੀ ਚਾਹੀਦੀ ਤੁਹਾਡੀ, ਮਿਡਲ ਕਲਾਸ 8ਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ। ਮਾਲੀ ਵਾਸਤੇ ਤਿੰਨ ਵੈਕੈਂਸੀਆਂ ਜੀ, ਜਨਰਲ ਦੀ ਇੱਕ ਹੈ ਜੀ, ਐਕਸ ਸਰਵਿਸਮੈਨ ਇੱਕ, ਪੀਡਬਲਯੂਡੀ ਦੀ ਇੱਕ ਵੈਕੈਂਸੀ ਹੈ। ਉਸ ਤੋਂ ਬਾਅਦ ਹੈ ਜੀ ਸਵੀਪਰ ਦੀ ਵੈਕੈਂਸੀ ਇੱਕ ਹੈ ਜੀ, ਐਸਸੀ ਐਮਬੀ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਆ।
ਉਸ ਤੋਂ ਅਗਲੀ ਵੈਕੈਂਸੀ ਹੈ ਜੀ ਪ੍ਰੋਸੈਸਰ ਸਰਵਰ ਦੀਆਂ, ਟੋਟਲ 7 ਵੈਕੈਂਸੀਆਂ, ਜਨਰਲ ਦੀਆਂ 2 ਹੈ ਜੀ, SCMB ਦੀ 1, ਐਕਸ ਸਰਵਿਸਮੈਨ SC ਦੀ 1, ਸਪੋਰਟਸਮੈਨ 1 ਤੇ ਐਕਸ ਸਰਵਿਸਮੈਨ ਜਨਰਲ ਦੀਆਂ 2 ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਤੇ ਇਸ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਜੋ ਹੈ 10ਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ। ਇਸ ਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਜੀ, 22 ਮਾਰਚ ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ। ਆਫਲਾਈਨ ਅਪਲਾਈ ਕਰਨਾ ਹੈ ਤੇ ਇੰਟਰਵਿਊ ਦਾ ਡੇਟ ਟਾਈਮਿੰਗ ਜੋ ਹੈ ਮੈਂ ਤੁਹਾਨੂੰ ਦੇਖਤਾ, ਤੁਸੀਂ ਆਪਣਾ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਇਸ ਬਾਰੇ ਪੂਰਾ ਆਪਣੇ ਟਾਈਮ ਸਿਰ ਇੰਟਰਵਿਊ 'ਤੇ ਪਹੁੰਚ ਜਾਣਾ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।